ਬਠਿੰਡਾ ਦੇ ਮਿੰਨੀ ਸੈਕਟਰੀਏਟ ਵਿਖੇ ਆਪਣੇ ਦਫ਼ਤਰ ਪਹੁੰਚੇ ਅੱਜ ਨਵੇਂ ਐਸਐਸਪੀ ਦੀਪਕ ਪਾਰੀਕ ਅਤੇ ਪੁਲਿਸ ਟੁਕੜੀ ਵੱਲੋਂ ਦਿੱਤੀ ਗਈ ਉਹਨਾਂ ਨੂੰ ਸਲਾਮੀ। ਸ਼ਨੀਵਾਰ ਨੂੰ 11 ਵਜੇ ਦੇ ਲਗਭਗ ਬਠਿੰਡਾ ਦੇ ਮਿੰਨੀ ਸੈਕਟਰੀਏਟ ਵਿਖੇ ਨਵੇਂ ਆਏ ਐਸਐਸਪੀ ਦੀਪਕ ਪਾਰੀਕ ਇੱਥੇ ਆਪਣਾ ਜੁਆਇਨ ਕਰਨ ਦੇ ਲਈ ਪਹੁੰਚੇ ਅਤੇ ਉਹਨਾਂ ਨੂੰ ਪੁਲਿਸ ਟੁਕੜੀ ਵੱਲੋਂ ਸਲਾਮੀ ਦਿੱਤੀ ਗਈ। ਦੱਸ ਦਈਏ ਕਿ ਬਠਿੰਡਾ ਦੇ ਐਸਐਸਪੀ ਹਰਮਨਵੀਰ ਸਿੰਘ ਦੀ ਬਦਲੀ ਤੋਂ ਬਾਅਦ ਹੁਣ ਨਵੇਂ ਐਸਐਸਪੀ ਦੀਪਕ ਪਾਰੀਕ ਆ ਚੁੱਕੇ ਹਨ ਅਤੇ ਉਹ ਅੱਜ ਬਠਿੰਡਾ ਦੇ ਮਿੰਨੀ ਸੈਕਟਰੀਏਟ ਪਹੁੰਚੇ ਤਾਂ ਪੁਲਿਸ ਟੁਕੜੀ ਵੱਲੋਂ ਉਹਨਾਂ ਨੂੰ ਸਲਾਮੀ ਦਿੱਤੀ ਗਈ।
ਸਤਿ ਸ਼੍ਰੀ ਅਕਾਲ ਜੀ। ਅੱਜ ਇੱਥੇ ਬਠਿੰਡਾ ਜੁਆਇਨ ਕੀਤਾ ਐਜ਼ ਐਸਐਸਪੀ, ਤਾਂ ਸਾਡਾ ਇਹ ਮੰਤਵ ਹੈਗਾ ਕਿ ਮਾਨਯੋਗ ਚੋਣ ਕਮਿਸ਼ਨ ਦੀ ਹਦਾਇਤਾਂ, ਸਾਡੇ ਸੀਨੀਅਰ ਅਫਸਰਾਂ ਦੀ, ਡੀਜੀਪੀ ਸਾਹਿਬ ਦੀ ਹਦਾਇਤਾਂ ਦੀ ਪਾਲਣਾ ਕਰੀਏ, ਲਾਅ ਐਂਡ ਆਰਡਰ ਨੂੰ ਮੇਨਟੇਨ ਕਰਕੇ ਰੱਖੀਏ, ਪ੍ਰੋਐਕਟਿਵ ਪੁਲਿਸਿੰਗ ਕਰੀਏ ਅਤੇ ਪ੍ਰੀਵੈਂਟਿਵ ਪੁਲਿਸਿੰਗ ਕਰੀਏ, ਤਾਂ ਕਿ ਕ੍ਰਾਈਮ ਤੇ ਹੋਣ ਤੋਂ ਪਹਿਲਾਂ ਹੀ ਠੱਲ੍ਹ ਪਾਈ ਜਾ ਸਕੇ ਤੇ ਜਿਹੜਾ ਕ੍ਰਾਈਮ ਹੋ ਚੁੱਕਿਆ ਉਹਦੀ ਇਨਵੈਸਟੀਗੇਸ਼ਨ ਨੂੰ ਰੈਗੂਲਰ ਮੋਨੀਟਰ ਕਰਕੇ ਉਹਦਾ ਡਿਸਪੋਜ਼ਲ ਟਾਈਮਲੀ ਕਰੀਏ, ਤਾਂ ਕਿ ਲੋਕਾਂ ਨੂੰ ਇਨਸਾਫ ਮਿਲ ਸਕੇ ਜੀ।
ਪ੍ਰਾਇਓਰਟੀ ਕੀ ਹੋਊਗੀ?
ਪ੍ਰਾਇਓਰਟੀ ਹੁਣ ਸਭ ਤੋਂ ਪਹਿਲਾਂ ਐਮਸੀਸੀ ਜਿਹੜੀ ਗਾਈਡਲਾਈਨਸ ਹੈਗੀ, ਮਾਡਲ ਕੋਡ ਆਫ ਕੰਡਕਟ, ਉਹਦੀ ਇਨ ਬਿਨ ਪਾਲਣਾ ਕੀਤੀ ਜਾਏ। ਠੀਕ ਹੈ।